ਮੁਹੰਮਦ ਅੱਬਾਸ ਧਾਲੀਵਾਲ ਦੀ ਮਿੰਨੀ ਕਹਾਣੀ ਖ਼ਾਲੀ ਹੱਥ। ਤਕਰੀਬਨ ਦੋ ਸਾਲ ਬਾਅਦ ਅੱਜ ਸਮੀਰ ਆਪਣੀ ਅੰਬਾਲਾ ਵਿਆਹੀ ਹੋਈ ਭੈਣ ਉਜਮਾ ਨੂੰ ਮਿਲਣ ਗਿਆ ਸੀ। ਦਰਅਸਲ ਸਮੀਰ ਦੇ ਪਿਤਾ ਦੀ ਅਚਾਨਕ ਇੱਕ ਹਾਦਸੇ ਵਿੱਚ ਮੌਤ ਹੋ ਗਈ ਸੀ। ਹਾਲਾਂਕਿ ਉਸ ਸਮੇਂ ਸਮੀਰ ਉਜਮਾ ਤੋਂ ਤਕਰੀਬਨ ਤਿੰਨ ਸਾਲ ਵੱਡਾ ਸੀ, ਇਸ ਦੇ ਬਾਵਜੂਦ ਉਜਮਾ ਨੇ ਜਿਉਂ ਹੀ ਦਸਵੀਂ ਜਮਾਤ ਪਾਸ ਕੀਤੀ ਤਾਂ ਉਸ ਦੀ ਮਾਂ ਨੇ ਆਪਣੇ ਭਰਾ ਨੂੰ ਕੁੜੀ ਵਾਸਤੇ ਕੋਈ ਢੰਗ ਦਾ ਰਿਸ਼ਤਾ ਵੇਖਣ ਲਈ ਕਹਿ ਦਿੱਤਾ। ਇਸ ਉਪਰੰਤ ਉਜਮਾ ਦੇ ਮਾਮੇ ਨੇ ਅੰਬਾਲਾ ਵਾਲੇ ਇੱਕ ਆਟੋ ਸਰਵਿਸ ਦੀ ਦੁਕਾਨ ਕਰਨ ਵਾਲੇ ਮੁੰਡੇ ਦੀ ਦੱਸ ਪਾਈ ਤਾਂ ਮਾਂ ਆਪਣੇ ਪੁੱਤਰ ਸਮੀਰ ਨੂੰ ਨਾਲ ਲੈ ਕੇ ਅੰਬਾਲਾ ਜਾ ਕੇ ਮੁੰਡਾ ਤੇ ਉਹਦਾ ਘਰ-ਬਾਰ ਵੇਖ ਆਈ। ਮੁੰਡਾ ਉਮਰ ਵਿੱਚ ਉਜਮਾ ਨਾਲੋਂ ਸੱਤ ਅੱਠ ਸਾਲ ਵੱਡਾ ਸੀ, ਪਰ ਉਸ ਦਾ ਕੰਮਕਾਰ ਤੇ ਘਰ-ਬਾਰ ਉਸ ਨੂੰ ਫਿੱਟ ਬੈਠ ਗਿਆ ਸੀ। ਇਸ ਲਈ ਲੱਗਦੇ ਹੱਥ ਫੌਰਨ ਹੀ ਉਜਮਾ ਦੀ ਮਾਂ ਨੇ ਮੁੰਡੇ ਨੂੰ ਸ਼ਗਨ ਦੇ ਕੇ ਰਿਸ਼ਤਾ ਪੱਕਾ ਕਰ ਛੱਡਿਆ। ਸਮਾਜ ਵਿੱਚ ਕੁੜੀਆਂ ਦੀ ਅਸੁਰੱਖਿਆ ਦੀ ਭਾਵਨਾ ਦੇ ਮੱਦੇਨਜ਼ਰ ਉਜਮਾ ਦੀ ਮਾਂ ਕੋਈ ਖਤਰਾ ਨਹੀਂ ਸੀ ਸਹੇੜਨਾ ਚਾਹੁੰਦੀ, ਇਸ ਲਈ ਉਸਨੇ ਕੁੜੀ ਨੂੰ ਛੋਟੀ ਉਮਰ ਵਿੱਚ ਵਿਆਹੁਣ ਵਿੱਚ ਭਲਾਈ ਸਮਝੀ। ਅੱਜ ਵਿਆਹ ਨੂੰ ਕਰੀਬ ਪੰਜ ਸਾਲ ਹੋ ਚੁੱਕੇ ਸਨ। ਇਸ ਦੌਰਾਨ ਉਜਮਾ ਤਿੰਨ ਬੱਚਿਆਂ ਦੀ ਮਾਂ ਬਣ ਚੁੱਕੀ ਸੀ। ਉਜਮਾ ਨੂੰ ਆਪਣੇ ਘਰ ਕਿਸੇ ਚੀਜ਼ ਦੀ ਤੋਟ ਨਹੀਂ ਸੀ। ਘਰ ਵਾਲਾ ਆਟੋ ਮਕੈਨਿਕ ਸੀ ਤੇ ਉਸ ਪਾਸ ਵਧੀਆ ਕੰਮ ਸੀ। ਸਵੇਰ ਤੋਂ ਸ਼ਾਮ ਤੱਕ ਉਸ ਨੂੰ ਕੰਨ ਖੁਰਕਣ ਦੀ ਵਿਹਲ ਨਹੀਂ ਸੀ। ਇਹੋ ਵਜ੍ਹਾ ਸੀ ਕਿ ਉਜਮਾ ਆਪਣੇ ਪੇਕੇ ਘਰ ਕਦੇ ਸਬੱਬ ਨਾਲ ਹੀ ਆਉਂਦੀ ਸੀ। ਇੱਕ ਤਰ੍ਹਾਂ ਸਮੇਂ ਤੋਂ ਪਹਿਲਾਂ ਪਈ ਕਬੀਲਦਾਰੀ ਦੀ ਜ਼ਿੰਮੇਵਾਰੀ ਨੇ ਉਸ ਨੂੰ ਵਕਤ ਤੋਂ ਪਹਿਲਾਂ ਹੀ ਸਮਝਦਾਰ ਤੇ ਪਰਪੱਕ ਬਣਾ ਛੱਡਿਆ ਸੀ। ਸਮੀਰ ਨੇ ਉਜਮਾ ਦੇ ਘਰੋਂ ਵਾਪਸੀ ਕਰਦਿਆਂ ਭੈਣ ਦੇ ਹੱਥ ਤੇ ਚੁੱਪ ਚਪੀਤੇ ਦੋ ਹਜ਼ਾਰ ਰੁਪਏ ਧਰ ਦਿੱਤੇ, ਜਿਸ ਤੇ ਫੌਰਨ ਹੀ ਉਜਮਾ ਨੇ ਆਪਣੀ ਦੂਜੀ ਮੁੱਠੀ ਵਿੱਚੋਂ ਪੰਜ ਹਜ਼ਾਰ ਇੱਕ ਤੇ ਹਜ਼ਾਰ ਇੱਕ, ਕੁੱਲ ਛੇ ਹਜ਼ਾਰ ਸਮੀਰ ਦੇ ਹੱਥ ਫੜਾਉਂਦਿਆਂ ਆਖਿਆ, ਵੀਰੇ ਇੰਜ ਕਰੀਂ, ਮੇਰੀ ਸੱਸ ਦੇ ਸਾਹਮਣੇ ਇਹ ਪੰਜ ਹਜ਼ਾਰ ਮੈਨੂੰ ਦੇ ਦੇਵੀਂ ਤੇ ਇੱਕ ਹਜ਼ਾਰ ਮੇਰੀ ਨਨਾਣ ਨੂੰ ਦੇ ਦੇਵੀਂ। ਉਹ ਆਪਣੇ ਬੱਚਿਆਂ ਨਾਲ ਛੁੱਟੀਆਂ ਕੱਟਣ ਆਈ ਹੋਈ ਹੈ ਇੰਨੀ ਦਿਨੀਂ, ਨਹੀਂ ਤਾਂ ਬਾਅਦ 'ਚ ਮੇਰੀ ਸੱਸ ਤੇ ਨਨਾਣ ਇਹੋ ਕਹਿਣਗੀਆਂ ਕਿ ਦੋ ਸਾਲ ਬਾਅਦ ਭਰਾ ਆਇਆ ਸੀ, ਉਹ ਵੀ ਖਾਲੀ ਹੱਥ। ਉਜਮਾ ਦੀ ਗੱਲ ਸੁਣ ਕੇ ਸਮੀਰ ਨੂੰ ਇੰਜ ਜਾਪਿਆ ਜਿਵੇਂ ਉਹ ਉਸ ਤੋਂ ਕਈ ਸਾਲ ਵੱਡੀ ਹੋ ਗਈ ਹੋਵੇ।